ਚੈਨਲ ਰਾਹੀਂ ਔਰ ਜੋ ਵੀ ਲਾਈਵ YouTube ਚੈਨਲ ਹੈ ਤੇ ਹੋਰ ਵੀ سوشل میڈیا ਜੋ ਵੀ ਇਥੇ ਪਹੁੰਚਿਆ ਤਾਂ ਸਾਰਿਆਂ ਦੀ ਹੈਲਪ ਦੇ ਨਾਲ ਔਰ ਸਾਰਿਆਂ ਦੇ ਸਹਿਯੋਗ ਦੇ ਨਾਲ ਜਨ ਜਨ ਉਸ ਔਰਤ ਤੱਕ ਆਵਾਜ਼ ਹੀ ਪਹੁੰਚਣੀ ਪਹੁੰਚਣੀ ਬੰਦੀ ਹੈ ਕਿਉਂਕਿ ਆਉਣ ਵਾਲਾ ਦਿਨ 8 ਮਾਰਚ ਆ ਰਿਹਾ ਅੰਤਰਰਾਸ਼ਟਰੀ ਮਹਿਲਾ ਦਿਵਸ ਸਭ ਨੂੰ ਸਮਾਜ ਸੇਵੀ ਬੀਨੂ ਕੋਇਲ ਦੀ ਪਿਆਰਪਰੀ ਸੱਤਿਕਲ ਜੈ ਸ਼੍ਰੀ ਰਾਮ ਇੰਟਰਨੈਸ਼ਨਲ वूमेन ਡੇ ਜਿਦੇ ਵਿੱਚ ਮਹਿਲਾਵਾਂ ਨੂੰ ਇੱਕ ਮੈਸੇਜ ਜਾਣਾ ਹੈ ਵੂਮਨ 엠ਪਾਵਰਮੈਂਟ ਤੇ ਮੈਨੂੰ ਇਹ ਲੱਗਦਾ ਹੈ ਕਿ ਪਿਛਲੇ 10 ਸਾਲਾਂ ਤੋਂ ਵੂਮਨ 엠ਪਾਵਰਮੈਂਟ ਦੇ ਵਿੱਚ ਸਾਡਾ ਦੇਸ਼ ਸਾਡਾ ਪੰਜਾਬ ਲਗਾਤਾਰ ਅੱਗੇ ਵਧ ਰਿਹਾ ਹੈ ਲੇਕਿਨ ਹੌਲੀ-ਹੌਲੀ ਕੁਝ ਜਿਹੜੀਆਂ ਕਮੀਆਂ ਵੀ ਹੈ ਜਿਹੜੀਆਂ ਰਹਿ ਗਈਆਂ ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਪ੍ਰਯਾਸ ਹੋਣਗੇ ਉਹ ਦੂਰ ਹੋਣਗੀਆਂ ਰਹਿ ਗਈਆਂ ਤੇ ਇਸੇ ਦੇ ਵਿੱਚ ਅੱਗੇ ਕਦਮ ਵਧਾਉਂਦੇ ਹੋਏ ਡਾਇਮੰਡ ਵੈਲਫੇਅਰ ਸੁਸਾਇਟੀ ਤੇ ਅਗਰਵਾਲ ਸਮਾਜ ਸਭਾ ਦੁਆਰਾ ਇੱਕ ਸੰਯੁਕਤ ਪ੍ਰਯਾਸ ਕੀਤਾ ਜਾ ਰਿਹਾ ਹੈ ਜਿਦੇ ਵਿੱਚ 8 ਮਾਰਚ ਨੂੰ ਰਾਇਲ ਲਿਨਨ ਪੈਲੇਸ ਵਿਖੇ ਇਕ ਵੱਡਾ ਕਾਰਜਕ੍ਰਮ ਦਿਨ ਸ਼ਨੀਵਾਰ ਸਵੇਰ 10:30 ਸ਼ੁਰੂ ਹੋਏਗਾ ਜਿਦੇ ਵਿੱਚ ਸਾਰੀ ਹੀ ਤਰ੍ਹਾਂ ਦੀਆਂ ਮਹਿਲਾਵਾਂ ਜਿਨ੍ਹਾਂ ਨੇ 11 ਉਹ ਮਹਿਲਾਵਾਂ ਜਿਨ੍ਹਾਂ ਨੇ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਆਪਣਾ ਨਾਮ ਕਮਾਇਆ ਔਰ ਇੱਕ ਪਹਿਚਾਨ ਬਣਾਈ ਹੈ ਆਪਣੇ ਪਰਿਵਾਰ ਨੂੰ ਸਪੋਰਟ ਕੀਤੀ ਹੈ ਸਮਾਜ ਨੂੰ ਸਪੋਰਟ ਕੀਤੀ ਹੈ ਦੇਸ਼ ਨੂੰ ਸਪੋਰਟ ਕੀਤੀ ਹੈ ਉਹਨਾਂ 11 ਮਹਿਲਾਵਾਂ ਨੂੰ ਸ਼ਕਤੀ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਜਾਏਗਾ ਇਸ ਤੋਂ ਇਲਾਵਾ ਸੰਸਕ੍ਰਿਤ ਕਾਰਜਕ੍ਰਮ ਹੋਗਾ ਜਿਦੇ ਵਿੱਚ ਮਹਿਲਾਵਾਂ ਪਾਰਟਿਸਪੇਟ ਕਰਨਗੀਆਂ ਇਸ ਤੋਂ ਇਲਾਵਾ 15 ਜਿਹੜੇ ਕਿਸ ਤਰ੍ਹਾਂ ਦੀਆਂ ਐਪਲੀਕੇਸ਼ਨਸ ਆਈਆਂ ਸੀਗੀਆਂ ਉਹਨਾਂ ਨੂੰ ਮਸ਼ੀਨਾਂ ਦਿੱਤੀਆਂ ਜਾਣੀਆਂ ਸ਼ੂਗਰ ਤੇ ਬੀਪੀ ਟੈਸਟ ਦੀਆਂ ਜਿਹੜੀਆਂ ਕਿ ਅਗਰਵਾ ਸਮਾਸਵਾ ਦੁਆਰਾ ਵਿਤਰਨ ਕੀਤਾ ਜਾਊਗਾ ਇਹ ਸਾਰੀਆਂ ਹੀ ਪੈਨਾ ਨੂੰ ਤੁਹਾਡੇ ਚੈਨਲ ਰਾਹੀਂ ਸੱਦਾ ਦਿੰਦੇ ਆਂ ਔਰ ਉਮ ਹਮਾ ਕੇ ਇਸ ਪ੍ਰੋਗਰਾਮ ਚ ਪਹੁੰਚੋ ਅਗਰ ਜ਼ਿਆਦਾ ਜਾਣਕਾਰੀ ਲੈਣੀ ਆ ਕਿਸ ਤਰ੍ਹਾਂ ਇਸ ਪ੍ਰੋਗਰਾਮ ਚ ਤੁਸੀਂ ਆ ਸਕਦੇ ਹੋ ਭਾਗ ਲੈ ਸਕਦੇ ਹੋ ਤਾਂ ਤੁਸੀਂ ਮੇਰੇ ਪਰਸਨਲ ਨੰਬਰ 92170 777707 921 77707 ਤੇ ਸੰਪਰਕ ਕਰ ਸਕਦੇ ਹੋ ਬਾਕੀ ਤੁਸੀ ਕੁਝ ਹੋਰ ਪੁੱਛਣਾ ਹੋਵੇਗਾ ਤੁਸੀਂ ਇਹਦੇ ਵਿੱਚ ਜਿਹੜੀ ਚੀਫ ਗੈਸਟ ਹੈ ਪਹਿਲੀ ਗੱਲ ਤਾਂ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ-ਿੱਥੇ ਸਾਡੀ ਗੱਲ ਚੱਲ ਰਹੀ ਹੈ ਚੀਫ ਗੈਸਟ ਮਹਿਲਾਵਾਂ ਹੀ ਆਣਨ ਸਾਰੀਆਂ ਇਹ ਐਡਮਿਨਿਸਟ੍ਰੇਸ਼ਨ ਤੋਂ ਵੀ ਹੋਣਗੀਆਂ ਰਾਜਨੀਤਿਕ ਵੀ ਹੋਣਗੀਆਂ ਔਰ ਜਿਵੇਂ ਹਰ ਵਾਰ ਪ੍ਰੋਗਰਾਮ ਚ ਹੁੰਦਾ ਹੈ ਪੰਜਾਬੀ ਫਿਲਮ ਅਦਾਕਾਰਾ ਕੋਈ ਨਾ ਕੋਈ ਸੈਲੀਬ੍ਰਿਟੀ ਇਹਦੇ ਵਿੱਚ ਜ਼ਰੂਰ ਪਹੁੰਚੇਗੀ ਸਾਡੇ ਕੋਲ ਜਿਹੜੀ ਲਿਸਟ ਹੈ ਪਰਸੋਂ ਤੱਕ ਫਾਈਨਲ ਹੋ ਜਾਏਗੀ ਮੈਂ ਇੱਕ ਵਾਰ ਫਿਰ ਯਾਦ ਕਰਾਣਾ ਰਾਇਲ ਇਨਨ ਪੈਲੇਸ ਸਵੇਰ 10:30 ਪ੍ਰੋਗਰਾਮ ਸ਼ੁਰੂ ਹੋਊਗਾ ਔਰ ਸ਼ਨੀਵਾਰ ਦਾ ਦਿਨ ਹੈ ਸਾਰੀਆਂ ਮਹਿਲਾਵਾਂ ਨੂੰ ਸੱਦਾ ਹੈ ਸਮਾਸੀ ਵਿਗਨ ਗੋਇਲ ਮੇਰੇ ਨਾਲ ਸੰਤੋਸ਼ ਸ਼ਰਮਾ ਜੀ ਹੈ ਵਿਮਲ ਜੀ ਬੈਠੀ ਹੈ ਜਿਹੜੇ ਕਿ ਵਿਮਲ ਸਕਿਰਤਨ ਮੰਡਲ ਦੇ ਨੇ ਇਹ ਇਨਰ ਵੀ ਕਲੱਬ ਨਾਲ ਵੀ ਜੁੜੇ ਹੋਏ ਔਰ ਡਾਇਮੰਡ ਵੈਲਫੇਅਰ ਸੈਟਿੰਨ ਨਾਲ ਵੀ ਪੈਨਾ ਜੁੜੀਆਂ ਹੈ ਪੈਲੇਸ ਉਹ ਹੀ ਜਿਹੜਾ ਆਈ ਥਿੰਕ ਹਾਂਜੀ ਜਿਹੜਾ ਰਾਇਲ ਇਨਨ ਪੈਲੇਸ ਹੈ ਹਾਂਜੀ ਇਹ ਮਾਨਸਰ ਰੂਟ ਤੇ ਹੈਗਾ ਨਜ਼ਦੀਕ ਟੀਵੀ ਟਾਵਰ ਕਾਈਨਿੰਗ ਕੀ ਹੈ ਮੈਂ आई मीन 10:30 ਤੋਂ 1:00 ਤੱਕ ਹੋਏਗੀ ਜੀ ਹਾਂ ਜੀ ਇਹ ਵੀ ਨਾ ਮੈਂ ਨਾ ਮੈਂ ਉਹ ਟਾਈਮ ਤੇ ਐਡ ਦਿਨ ਦਾ ਦੀ ਹੂੰ ਕੁਝ ਵੀ ਲਾ ਲਓ ਉਹਨਾਂ ਦੀ ਕੋਈ ਸੁਰੱਖਿ ਹੈ ਜਾਂ ਕੋਈ ਵੀ ਆਪ ਕੋ ਦੇਖੋ ਜਿਹੜੀ ਉੱਥੇ ਐਂਟਰੀ ਹੈਗੀ ਆ ਉਹਦੇ ਲਈ ਮੈਂ ਆਪਣਾ ਨੰਬਰ ਦਿੱਤਾ ਹੈ ਵੀ ਕਿਸੇ ਵੀ ਤਰ੍ਹਾਂ ਕਿਉਂਕਿ ਜੇ ਅਸੀਂ ਐਂ ਕਰ ਦਈਏ ਵੀ ਖੁੱਲਾ ਸਦਾ ਹੀ ਹੈ ਤਾਂ ਉਹਦੇ ਵਿੱਚ ਕੀ ਇੱਕ ਲਿਮਿਟੇਸ਼ਨਸ ਹੁੰਦੀ ਹੈ ਕਪੈਸਿਟੀ ਹੁੰਦੀ ਹੈ ਤਾਂ ਇਸ ਲਈ ਮੈਂ ਆਪਣਾ ਪਰਸਨਲ ਨੰਬਰ ਇਸੇ ਕਰਕੇ ਦੱਸਿਆ ਤਾਂ ਕਿ ਸਾਨੂੰ ਰਿਪੋਰਟਿੰਗ ਸਹੀ ਹੋ ਜੇ ਵੀ ਕਿਹੜੀ ਕਿਹੜੀ ਮਹਿਲਾਵਾਂ ਪਹੁੰਚੀਆਂ ਕਿੰਨੀ ਕੁ ਸਾਡੇ ਹਾਲ ਦੀ ਕਪੈਸਿਟੀ ਹੈ ਤਾਂ ਕਿ ਉਸ ਤੋਂ ਬਾਅਦ ਅਸੀਂ ਵੀ ਕਹਿ ਸਕੀਏ ਕਿ ਸਾਡੇ ਕੋਲ ਜਿਹੜੀ ਕਪੈਸਿਟੀ ਫੁੱਲ ਹੋ ਗਈ ਤਾਂ ਇਸੇ ਲਈ ਇੱਕ ਇੱਕ ਚੀਜ਼ ਹੋਰ ਤੁਹਾਨੂੰ ਦੱਸਣਾ ਚਾਹੁੰਦੀ ਜਿਹੜੀ ਮੈਂ ਦੱਸਣਾ ਭੁੱਲ ਗਈ ਇਹਦੇ ਵਿੱਚ ਇੱਕ ਸੈਂਟਰ ਗਵਰਨਮੈਂਟ ਦੀਆਂ ਔਮਨ ਐਮਪਾਵਰਮੈਂਟ ਦੀਆਂ ਕੁਝ ਸਕੀਮਾਂ ਹੈਗੀਆਂ ਜਿਵੇਂ ਕਿ ਸਟਾਰਟਅਪ ਹੋ ਗਿਆ ਮੁਦਰਾ ਯੋਜਨਾ ਹੋ ਗਈ ਇਸ ਤੋਂ ਇਲਾਵਾ ਹੋਰ ਵੀ ਜਿਹੜੀ ਲੇਟੈਸਟ ਕੋਈ ਸਕੀਮ ਆ ਰਹੀ ਹੈ ਉਹਦੇ ਬਾਰੇ ਵੀ ਕੈਂਪ ਲਗਾਇਆ ਜਾ ਰਿਹਾ ਔਰ ਲੇਡੀਜ਼ ਨੂੰ ਦੱਸਿਆ ਜਾਏਗਾ ਅਗਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਹੈ ਤਾਂ ਤੁਸੀਂ ਸਿੱਧੇ ਤੌਰ ਤੇ ਸੰਪਰਕ ਕਰ ਸਕਦੇ ਹੋ। ਕਿਸੀ ਕਿਸਮ ਦੀਆਂ ਕਮੀਆਂ ਨੇ ਜਿਨ੍ਹਾਂ ਨੂੰ ਸੁਧਾਰਨ ਦੀ ਲੋੜ ਹੈ ਕੀ ਲੱਗਦਾ ਕਿਹੜੀਆਂ ਕਮੀਆਂ ਨੇ ਜਿਨ੍ਹਾਂ ਨੂੰ ਸੁਧਾਰਨ ਦੀ ਲੋੜ ਆਉਣ ਵਾਲੇ ਸਮੇਂ ਦੇਖੋ ਜੀ ਸਭ ਤੋਂ ਪਹਿਲਾਂ ਤਾਂ ਇਹ ਕਿ ਸਾਡੀ ਸੰਸਕ੍ਰਿਤੀ ਕਿ ਆਉਣ ਵਾਲੇ ਟਾਈਮ 'ਚ ਸਾਡੀ ਜਿਹੜੀ ਬੱਚੀ ਹੈ ਸਾਡੀ ਜਿਹੜੀ ਨਵੀਂ ਪੀੜ੍ਹੀ ਹੈ ਵੈਸਟਰਨ ਕਲਚਰ ਹੈ ਜਿਹੜਾ ਵੈਸਟਰਨ ਡਰੈਸਾਂ ਵੈਸਟਰਨ ਕਲਚਰ ਉਹ ਮਤਲਬ ਉਸ ਨੂੰ ਜ਼ਿਆਦਾ ਉਸ ਵੱਲ ਜਿਹੜਾ ਖਿੱਚੀ ਜਾ ਰਹੀ ਹੈ ਤਾਂ ਇਸ ਲਈ ਜ਼ਰੂਰੀ ਹੈ ਕਿ ਅਸੀਂ ਇਹ ਨਹੀਂ ਕਹਿੰਦੇ ਵੀ ਕੁਈ ਕਪੜੇ ਬੁਰੀ ਹੈ ਜਾਂ ਚੰਗੇ ਆ ਪਰ ਇਹ ਹੈ ਕਿ ਆਪਣੀ ਜਿਹੜੀ ਸੰਸਕਾਰ ਹੈ ਤੇ ਆਪਣੀ ਜਿਹੜੀ ਸੋਚ ਹੈ ਉਹਨੂੰ ਨਾਲ ਲੈ ਕੇ ਜੇ ਅਸੀਂ ਅੱਗੇ ਵਧੀਏ ਤਾਂ ਬਹੁਤ ਅੱਛੀ ਗੱਲ ਹੈ ਤੇ ਆਪਣੀ ਬਰਿਆਦਾ ਦੇ ਵਿੱਚ ਰਹਿ ਕੇ ਅੱਗੇ ਵਧੀਏ ਤਾਂ ਬਹੁਤ ਅੱਛੀ ਗੱਲ ਹੈ ਕੁਝ ਦੇਖਾ ਦਿਖਾਈ ਦੇ ਵਿੱਚ ਬੱਚੇ ਸਾਡੇ ਹੁਣ ਜਿਵੇਂ ਤੁਸੀਂ ਦੇਖੋ ਕੁਝ ਬੱਚੀਆਂ ਵੀ ਸਾਡੀਆਂ ਜਿਵੇਂ ਡਰੱਗਸ ਵੱਲ ਦੇਖ ਲੋ ਕਿਵੇਂ ਬੱਚੇ ਪਤਾ ਹੀ ਨਹੀਂ ਲੱਗ ਰਿਹਾ ਤਾਂ ਉਹ ਜੋ ਇਹਨਾਂ ਨੂੰ ਮੈਂ ਕਮੀਆਂ ਦੇ ਵਿੱਚ ਗਿੰਦੀਆਂ ਤਾਂ ਇਹ ਕਮੀਆਂ ਦੇ ਵਿੱਚ ਵੀ ਲਗਾਤਾਰ ਸੰਸਥਾ ਵੱਲੋਂ ਪ੍ਰਯਾਸ ਰਹੇਗਾ ਕਿ ਇਸ ਲਈ ਵੀ ਲਗਾਤਾਰ ਉਪਰਾਲੇ ਕੀਤੇ ਜਾਣਗੇ ਕੀਤੇ ਜਾਣਗੇ ਤੀਸਰੀ ਗੱਲ ਹੈ ਕਿ ਪਤਾ ਨਾ ਹੋਣਾ ਕਹਿੰਦਾ ਮਤਲਬ ਕਿ ਗਵਰਨਮੈਂਟ ਨੇ ਬਹੁਤ ਸਕੀਮਸ ਆਦਦੀਆਂ ਸਟਾਰਟਅਪਸ ਆਦਦੇ ਆ ਕਈ ਯੋਜਨਾਵਾਂ ਆਦਦੀਆਂ ਪਰ ਕਿਤੇ ਨਾ ਕਿਤੇ ਤੁਸ਼ੀਲ ਗੱਲੋ ਕਿ ਪਹੁੰਚ ਨਹੀਂ ਪਾਂਦੀ ਹਰ ਇਨਸਾਨ ਤੱਕ ਤਾਂ ਉਹ ਕਮੀਆਂ ਨੂੰ ਵੀ ਦੂਰ ਕਰਕੇ ਇਹ ਪ੍ਰਯਾਸ ਕੀਤਾ ਜਾਊਗਾ ਕਿ ਦੀ ਅਵੇਅਰਨੈਸ ਵਤ ਵਤ ਕੀਤੀ ਜਾਵੇ ਤਾਂ ਕਿ ਹਰ ਜਨ ਤੱਕ ਜਿਹੜਾ ਮੈਸੇਜ ਹੈ ਪਹੁੰਚ ਜਿਹੜੀਆਂ ਗੱਲਾਂ ਕਹਿੰਦੇ ਤੁਸੀਂ ਕਹਿੰਦੇ ਅਵੇਅਰਨੈਸ ਦੇਣੀ ਚਾਹੀਦੀ ਕਿ ਜਿਹੜਾ ਬੈਂਕ ਦਾ ਹੈ ਉਹ ਲੋਨ ਸਿਸਟਮ ਉਹਨਾਂ ਦਾ ਆਪਣਾ ਸਿਸਟਮ ਹੋ ਰਿਹਾ ਹੈ ਜਦੋਂ ਇੱਕ ਸੰਸਥਾ ਅਵੇਰਨੈਸ ਕਰਦੀ ਹੈ ਤਾਂ ਇੱਕ ਪ੍ਰੋਪਰ ਚੈਨਲ ਰੱਖਦੀ ਹੈ ਉਹਦੇ ਵਿੱਚ ਕੀ ਹੈ ਹੁਣ ਕਈ ਵਾਰ ਆਪਣੇ ਕੋਲ ਆਧਾਰ ਕਾਰਡ ਹੈ ਨਹੀਂ ਤੇ ਪਾ ਬੈਂਕਾ ਚਲੇ ਜਾਣਾ ਆਪਣੇ ਕੋਲ ਪੈਨ ਕਾਰਡ ਹੈ ਨਹੀਂ ਪਾ ਬੈਂਕਾ ਚਲੇ ਜਾਣਾ ਆਪਣੇ ਕੋਲ ਆਈਡੀ ਆ ਰਹਿਣ ਤਾਂ ਬੈਂਕਾ ਚਲੇ ਜਾਣਾ ਬਟ ਕੁਝ ਸਕੀਮਸ ਦੇ ਵਿੱਚ ਕੁਝ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ ਕੁਝ ਦੀ ਨਹੀਂ ਹੁੰਦੀ ਤਾਂ ਉਹ ਕਿਹੜੇ ਚੈਨਲ ਰੱਖੀਆਂ ਉਹ ਸਕੀਮ ਕਿੱਥੇ ਮਿਲਦੀ ਜਿਵੇਂ ਕੁਝ ਜਿਹੜੀਆਂ ਸਕੀਮ ਹੈ ਸਭ ਨੂੰ ਪਤਾ ਉਹ ਸਿੱਧੀਆਂ ਬੈਂਕ ਰਾਹੀਂ ਨਹੀਂ ਉਹ ਆਪਾਂ ਨੂੰ ਮਿਲਣੀਆਂ ਹੈਗੀਆਂ ਮਿਨਿਸਪਲ ਕਾਰਪੋਰੇਸ਼ਨ ਦਾ ਇੱਕ ਡਿਪਾਰਟਮੈਂਟ ਹੁੰਦਾ ਹੈ ਉਦੇ ਵਿੱਚੋਂ ਸਕੀਮਾਂ ਐਨਐਸਆਰਮ ਦੇ ਵਿੱਚ ਜਾਣਾ ਪੈਂਦਾ ਜਾਂ ਕੁਝ ਸਕੀਮਾਂ ਸਾਨੂੰ ਸਿਵਲ ਹਸਪੀਟਲ ਹੁਣ ਅਗਰ ਮੇਰੀ ਗੱਲ ਸੁਣੋ ਅਗਰ ਮਾਤਰ ਸਮਾਨ ਜੋ ਨਹੀਂ ਲੱਗਣੀ ਤਾਂ ਉਹਦੇ ਵਿੱਚ ਬੈਂਕ ਜਾਂਦੀ ਲੋੜ ਨਹੀਂ ਜਿਹੜਾ 6000 ਰੁਪਏ ਦਿੰਦਾ ਉਹਦੇ ਲਈ ਤੁਹਾਨੂੰ ਸਿਵਲ ਹਸਪੀਟਲ ਤੱਕ ਪਹੁੰਚ ਕਰਨੀ ਪਊਗੀ ਇਸੇ ਤਰ੍ਹਾਂ ਅਗਰ ਮੋਦਰਾ ਯੋਜਨਾ ਹੈ ਜਾਂ ਕੋਈ ਵੀ ਯੋਜਨਾ ਹੈ ਅਗਰ ਕੋਈ ਸੈਲਫ ਹੈਲਪ ਗਰੁੱਪ ਹੈ ਉਹਦੇ ਲਈ ਤੁਹਾਡੇ ਕੋਲ ਬੈਂਕ ਜਾਣ ਦੀ ਜ਼ਰੂਰਤ ਨਹੀਂ ਉਹਦੇ ਲਈ ਤੁਸੀਂ ਮਿਨਿਸਪਲ ਕਾਰਪੋਰੇਸ਼ਨ ਦੇ ਅੰਦਰ ਇੱਕ ਡਿਪਾਰਟਮੈਂਟ ਬਣਾਇਆ ਤਾਂ ਉੱਥੇ ਜਾਣਾ ਪਊਗਾ ਸੈਂਟੈਂਸ ਕੀ ਹੁੰਦਾ ਇਹ ਹੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ